ਛੱਬੀ ਜੂਨ ਦਾ ਇਤਿਹਾਸ। ਛੱਬੀ ਜੂਨ ਦਾ ਜਦੋਂ ਇਤਿਹਾਸ ਦਾ ਤੁਸੀਂ ਵਰਕਾ ਪੜ੍ਹੋਗੇ ਨਾ, ਤੁਹਾਡਾ ਮਾਣ ਦੇ ਨਾਲ ਸਿਰ ਉੱਚਾ ਹੋ ਜਾਣਾ ਆ। ਅੱਜ ਦਾ ਇਤਿਹਾਸ ਸਾਡੇ ਗੁਰੂ ਸਾਹਿਬਾਨ ਨਾਲ ਜੁੜਿਆ ਹੋਇਆ ਹੈ। ਇਹ ਇਤਿਹਾਸ ਨੂੰ ਪੜ੍ਹ ਕੇ ਸਾਡੇ ਗੁਰੂ ਪਾਤਸ਼ਾਹ ਜੀ ਦੀ ਬਹਾਦਰੀ, ਸਤਿਗੁਰ ਜੀ ਦੀ ਪਾਵਰ ਤੇ ਸਤਿਗੁਰ ਜੀ ਦੀ ਦਲੇਰੀ ਦਾ ਪਤਾ ਲੱਗਦਾ ਆ। ਕਿੱਦਾਂ ਮੇਰੇ ਮਾਲਕ ਜੀ ਇੱਕ ਚੰਗੇ ਨਿਸ਼ਾਨਚੀ ਵੀ ਹੈ। ਤੀਰ ਅੰਦਾਜ਼ੀ ਸਤਿਗੁਰ ਜੀ ਕੋਲੋਂ ਸਿੱਖਣੀ ਹੋਵੇ ਤੇ ਬਾ ਕਮਾਲ ਦੀ ਮੇਰੇ ਮਾਲਕ ਕੋਲ ਤੀਰ ਅੰਦਾਜ਼ੀ ਹੈ। ਆਓ, ਕਿਹੜੇ ਗੁਰੂ ਸਾਹਿਬਾਨ ਨਾਲ ਅੱਜ ਦਾ ਇਹ ਦਿਨ ਜੁੜਿਆ ਹੋਇਆ, ਕੀ ਘਟਨਾ ਵਾਪਰੀ ਛੱਬੀ ਜੂਨ ਨੂੰ ਤੇ ਕਿੱਥੇ ਵਾਪਰੀ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅੰਦਰ ਚੌਦਾਂ ਜੰਗਾਂ ਲੜੀਆਂ ਤੇ ਖੇਡ ਪ੍ਰਮਾਤਮਾ ਦੀ ਇਹ ਹੈ ਕਿ ਚੌਦਾਂ ਦੀਆਂ ਚੌਦਾਂ ਜੰਗਾਂ ਜਿੱਤੀਆਂ। ਇਹਨਾਂ ਜੰਗਾਂ ਦੀ ਇੱਕ ਵਿਲੱਖਣਤਾ ਹੋਰ ਪਤਾ ਕੀ ਹੈ? ਕੋਈ ਵੀ ਜੰਗ ਸਤਿਗੁਰ ਆਪ ਚੜ੍ਹ ਕੇ ਨਹੀਂ ਗਏ। ਹਾਂ, ਜਦੋਂ ਕੋਈ ਚੜ੍ਹ ਕੇ ਆਇਆ ਆ ਤੇ ਸਤਿਗੁਰ ਜੀ ਨੇ ਉਹਨਾਂ ਨੂੰ ਹਰਾ ਕੇ ਭੇਜਿਆ ਆ, ਮੂੰਹ ਭੰਨ ਕੇ ਭੇਜਿਆ ਆ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅਦੀਨਾ ਬੇਗ ਤੇ ਪੈਂਦੇ ਖਾਂ ਚੜ੍ਹ ਕੇ ਆ ਗਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਲਲਕਾਰਦਾ ਆ ਤੇ ਸਤਿਗੁਰ ਨੂੰ ਆਖਦਾ, ਕਹਿੰਦਾ ਕਿਲਿਆਂ ਵਿੱਚ ਬੈਠ ਕੇ ਯੋਧੇ ਨਹੀਂ ਬਣਿਆ ਜਾਂਦਾ। ਯੋਧਾ ਉਹ ਹੁੰਦਾ ਜਿਹੜਾ ਜੰਗੇ ਮੈਦਾਨ ਦੇ ਵਿੱਚ ਆ ਕੇ ਲੜੇ। ਜੇ ਤੁਸੀਂ ਆਪਣੇ ਆਪ ਨੂੰ ਯੋਧੇ ਅਖਵਾਉਂਦੇ ਹੋ ਨਾ, ਤੁਹਾਡੇ ਸਿੱਖ ਆਪਣੇ ਆਪ ਨੂੰ ਯੋਧੇ ਅਖਵਾਉਂਦੇ ਆ, ਤੇ ਮੇਰੇ ਨਾਲ ਜੰਗ ਕਰੋ। ਇੱਧਰਲੇ ਪਾਸੇ ਅਦੀਨਾ ਬੇਗ ਪੈਂਦੇ ਖਾਂ ਆਪਣੀ ਫੌਜ ਲੈ ਕੇ ਆਇਆ, ਇੱਧਰਲੇ ਪਾਸੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਪਿਆਰਿਆਂ ਦੇ ਨਾਲ, ਆਪਣੇ ਸਿੱਖਾਂ ਦੇ ਨਾਲ ਸਤਿਗੁਰ ਆਪਣੀ ਫੌਜ ਲੈ ਕੇ ਆ ਗਏ। ਜਦੋਂ ਦੋਨਾਂ ਦੇ ਵਿੱਚ ਯੁੱਧ ਹੁੰਦਾ ਆ, ਇੱਧਰ ਸਿੱਖਾਂ ਦਾ ਨੁਕਸਾਨ ਵੀ ਹੋਇਆ, ਉੱਧਰ ਦੂਜੀ ਫੌਜ ਦਾ ਵੀ ਨੁਕਸਾਨ ਹੋਇਆ। ਜਦੋਂ ਦੋਨਾਂ ਦਾ ਨੁਕਸਾਨ ਹੁੰਦਿਆਂ ਦੇਖਿਆ ਤੇ ਪੈਂਦੇ ਖਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਜੰਗੇ ਮੈਦਾਨ ਵਿੱਚ ਲਲਕਾਰਦਾ ਆ। ਲਲਕਾਰ ਕੇ ਗੱਲ ਆਖਦਾ, ਕਹਿੰਦਾ ਕਿਉਂ ਆਪਾਂ ਬਗਾਨੇ ਪੁੱਤ ਮਰਾਉਣੇ ਆ, ਆਪਾਂ ਦੋਨੇ ਦੋ ਦੋ ਹੱਥ ਕਰਦੇ ਆ, ਦੇਖਦੇ ਆ ਕੌਣ ਯੋਧਾ ਆ। ਜਿਹੜਾ ਬੰਦਾ ਸਾਡੇ ਦੋਨਾਂ ਚੋਂ ਜਿੱਤ ਗਿਆ ਉਹਦੀ ਫੌਜ ਵੀ ਜਿੱਤ ਗਈ, ਜਿਹੜਾ ਸਾਡੇ ਚੋਂ ਹਾਰ ਗਿਆ ਉਹਦੀ ਫੌਜ ਵੀ ਹਾਰ ਗਈ, ਵਾਪਸ ਮੁੜ ਜਾਏਗੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਠੀਕ ਹੈ, ਤੇਰੀ ਮਰਜ਼ੀ ਹੈ ਭਾਈ। ਸਤਿਗੁਰ ਨੇ ਕਿਹਾ ਕਿ ਗੁਰੂ ਨਾਨਕ ਦੇ ਘਰ ਦੀ ਇਹ ਵਿਲੱਖਣਤਾ ਆ ਸਾਡੇ ਘਰ ਦੀ ਕਿ ਅਸੀਂ ਪਹਿਲਾਂ ਕਦੇ ਵਾਰ ਨਹੀਂ ਕਰਦੇ। ਮੇਰੇ ਮਾਲਕ ਨੇ ਕਿਹਾ ਪੈਂਦੇ ਖਾਂ ਮੈਂ ਤੈਨੂੰ ਮੌਕਾ ਦਿੱਤਾ, ਤਿੰਨ ਮੌਕੇ ਦਿੱਤੇ ਕਿ ਤੂੰ ਮੇਰੇ ਤੇ ਵਾਰ ਕਰ। ਪੈਂਦੇ ਖਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸਾਹਮਣੇ ਰੱਖ ਕੇ ਜਦੋਂ ਪਹਿਲਾ ਤੀਰ ਚਲਾਉਂਦਾ ਆ ਤੇ ਗੁਰੂ ਮਾਲਕ ਜੀ ਦੇ ਸਿਰ ਦੇ ਕੋਲੋਂ ਨਿਕਲ ਜਾਂਦਾ ਆ।
ਦੂਜਾ ਤੀਰ ਜਦੋਂ ਚਲਾਇਆ ਤੇ ਸਤਿਗੁਰੂ ਜੀ ਦੀ ਬਾਂਹ ਦੇ ਕੋਲੋਂ ਥੋੜਾ ਜਿਹਾ ਟੱਚ ਕਰਕੇ ਨਿਕਲ ਜਾਂਦਾ ਹੈ। ਤੀਸਰਾ ਤੀਰ ਜਦੋਂ ਪੈਂਦੇ ਖਾਂ ਚਲਾਉਂਦਾ ਆ ਤੇ ਮੇਰੇ ਮਾਲਕ ਨੇ ਆਪਣੀ ਸ਼ਮਸ਼ੀਰ ਦੇ ਨਾਲ ਉਹ ਤੀਰ ਦੇ ਦੋ ਟੁਕੜੇ ਕਰਕੇ ਤੀਰ ਨੂੰ ਧਰਤੀ ਤੇ ਸੁੱਟ ਦਿੱਤਾ ਆ। ਹੁਣ ਪੈਂਦੇ ਖਾਂ ਨੂੰ ਵੀ ਪਤਾ ਸੀ ਕਿ ਹੁਣ ਵਾਰੀ ਗੁਰੂ ਗੋਬਿੰਦ ਸਿੰਘ ਦੀ ਹੈ। ਗੁਰੂ ਗੋਬਿੰਦ ਸਿੰਘ ਮਾਲਕ ਜੀ ਦਾ ਤੀਰ ਖਾਲੀ ਤਾਂ ਜਾ ਹੀ ਨਹੀਂ ਸਕਦਾ। ਪੈਂਦੇ ਖਾਂ ਨੇ ਆਪਣਾ ਪੂਰਾ ਸਰੀਰ ਲੋਹੇ ਦੇ ਨਾਲ ਮੜਿਆ ਹੋਇਆ ਸੀਗਾ, ਪੂਰੇ ਸਰੀਰ ਉੱਤੇ ਲੋਹਾ ਪਾਇਆ ਸੀਗਾ। ਉਹਨੇ ਆਪਣਾ ਮੂੰਹ ਵੀ ਢਕਿਆ, ਲੱਤਾਂ ਬਾਹਾਂ ਵੀ ਢਕੀਆਂ। ਸਿਰਫ ਇੱਕ ਜਗ੍ਹਾ ਸੀ ਜਿੱਥੇ ਉਹਦੇ ਤੀਰ ਵੱਜ ਸਕਦਾ ਸੀ, ਉਹ ਸੀ ਉਹਦੇ ਕੰਨ। ਕੰਨ ਦੇ ਉੱਤੇ ਥੋੜੀ ਜਾਲੀ ਸੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨੌ ਟੰਕਿਆਂ ਦਾ ਆਪਣਾ ਜਦੋਂ ਕਮਾਨ ਖਿੱਚਿਆ ਨਾ, ਸਤਿਗੁਰੂ ਜੀ ਨੂੰ ਤੀਰ ਚਲਾਇਆ, ਜਿਹੜਾ ਪੈਂਦੇ ਖਾਂ ਸਤਿਗੁਰੂ ਜੀ ਦੇ ਤੀਰ ਨੂੰ ਦੇਖ ਕੇ ਡਰਦਾ ਹੋਇਆ ਦੌੜਨ ਲੱਗਾ ਤੇ ਮੇਰੇ ਮਾਲਕ ਜੀ ਦਾ ਤੀਰ ਉਹਦੇ ਖੱਬੇ ਕੰਨ ਦੇ ਵਿੱਚ ਵੱਜਦਾ ਆ ਤੇ ਸਤਿਗੁਰ ਉਹਦੇ ਸੱਜੇ ਕੰਨ ਦੇ ਵਿੱਚੋਂ ਖੱਬੇ ਕੰਨ ਵਿੱਚ ਕੱਢ ਦਿੰਦੇ ਆ। ਇਹ ਜਦੋਂ ਤੀਰ ਉਹਦੇ ਕੰਨਾਂ ਦੇ ਆਰ ਪਾਰ ਹੁੰਦਾ, ਉਹ ਧਰਤੀ ਤੇ ਡਿੱਗਦਾ ਆ ਤੇ ਜਿਹੜੀ ਉਹਦੀ ਫੌਜ ਸੀਗੀ ਉਹ ਇਹ ਦੇਖ ਕੇ ਭੱਜ ਗਈ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਲੋਹੇ ਵਿੱਚ ਜੜੇ ਹੋਏ ਪੈਂਦੇ ਖਾਂ ਦੇ ਵੀ ਸਿਰ ਦੇ ਵਿੱਚੋਂ, ਕੰਨਾਂ ਵਿੱਚੋਂ ਵੀ ਤੀਰ ਕੱਢ ਦਿੱਤਾ ਹੈ, ਕੋਈ ਕਰਾਮਾਤ ਹੈ। ਇਹ ਗੱਲ ਸੋਚ ਕੇ ਉਹ ਭੱਜ ਜਾਂਦਾ ਹੈ। ਸੋ ਪੈਂਦੇ ਖਾਂ ਜੰਗੇ ਮੈਦਾਨ 'ਚ ਮਾਰਿਆ ਜਾਂਦਾ ਹੈ। ਸੋ ਅੱਜ ਦਾ ਇਹ ਇਤਿਹਾਸ ਹੈ ਕਿ ਛੱਬੀ ਜੂਨ ਸਤਾਰਾਂ ਸੌ ਈਸਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਜੰਗੇ ਮੈਦਾਨ ਦੇ ਅੰਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ ਪੈਂਦੇ ਖਾਂ ਮਾਰਿਆ ਜਾਂਦਾ ਆ ਤੇ ਜਿਹੜੀ ਪੈਂਦੇ ਖਾਂ ਦੀ ਫੌਜ ਸੀਗੀ ਸਾਰੀ ਦੌੜ ਜਾਂਦੀ ਹੈ। ਇੱਥੋਂ ਸਤਿਗੁਰ ਜੀ ਦੀ ਬਹਾਦਰੀ, ਸਤਿਗੁਰ ਜੀ ਦੀ ਤਾਕਤ ਦਾ ਅੰਦਾਜ਼ਾ ਹੁੰਦਾ ਹੈ ਕਿ ਮੇਰਾ ਮਾਲਕ ਧੰਨ ਗੁਰੂ ਕਲਗੀਧਰ ਪਾਤਸ਼ਾਹ ਕਿੰਨੀ ਤਾਕਤ ਦਾ ਮਾਲਕ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।